ਅੱਜ ਅਸੀਂ Baba MahaHarnam Singh Ji, ਡੇਰਾ ਰੂਮੀ Bhucho Kalan ਬਠਿੰਡਾ ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਪਹਿਲੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਭਾਗ ਤੋਂ ਅਸੀਂ ਪਹਿਲਾਂ ਸਤਾਈ ਸਾਖੀਆਂ ਪੜ੍ਹ ਚੁੱਕੇ ਹਾਂ। ਅੱਜ ਅਸੀਂ ਅਠਾਈਵੀਂ ਅਤੇ ਉਨੱਤੀਵੀਂ ਸਾਖੀ ਪੜ੍ਹਨ ਜਾ ਰਹੇ ਹਾਂ। ਸੋ ਆਓ ਪਿਆਰ ਅਤੇ ਭਾਵਨਾ ਸਹਿਤ ਸਰਵਨ ਕਰਨਾ ਜੀ। ਸਾਖੀ ਅਠਾਈਵੀਂ, ਦੁਖੀਏ ਜ਼ਿਮੀਂਦਾਰ ਤੇ ਕਿਰਪਾ ਕਰਨੀ। ਮਹਾਤਮਾ ਦੇ ਚਲੇ ਜਾਣ ਤੋਂ ਬਾਅਦ ਆਪ ਵੀ ਇੱਥੋਂ ਅੱਗੇ ਚਲੇ ਗਏ। ਚਲਦੇ ਚਲਦੇ ਇੱਕ ਨਗਰ ਦੇ ਬਾਹਰ ਜਾ ਟਿਕੇ। ਇੱਥੇ ਇੱਕ ਟਿੱਬਾ ਸੀ। ਉਸ ਟਿੱਬੇ ਤੇ ਇੱਕ ਕਰੀਰ ਦੀ ਛਾਂ ਹੇਠ ਬੈਠ ਗਏ। ਨੇੜੇ ਹੀ ਇੱਕ ਜ਼ਿਮੀਂਦਾਰ ਦਾ ਹਲ ਜੋਤਿਆ ਹੋਇਆ ਸੀ। ਜ਼ਿਮੀਂਦਾਰ ਹਲ ਵਾਹ ਰਿਹਾ, ਕਲੀਆਂ ਗਾ ਰਿਹਾ ਸੀ। ਬਾਬਾ ਜੀ ਨੂੰ ਦੇਖ ਕੇ ਚੁੱਪ ਕਰ ਗਿਆ। ਉਸ ਨੂੰ ਚੁੱਪ ਦੇਖ ਕੇ ਆਪ ਕਹਿਣ ਲੱਗੇ, ਇੱਕ ਵਾਰੀ ਫਿਰ ਸੁਣਾ ਉਹ ਹੀਰ ਵਾਲੀ ਕਲੀ। ਤਾਂ ਉਸਨੇ ਫਿਰ ਉਹ ਸੁਣਾਈ। ਆਪ ਸੁਣ ਕੇ ਬਹੁਤ ਖੁਸ਼ ਹੋ ਕੇ ਕਹਿਣ ਲੱਗੇ, ਫਿਰ ਸੁਣਾ। ਇਉਂ ਲਗਾਤਾਰ ਤਿੰਨ ਚਾਰ ਵਾਰੀ ਸੁਣੀ। ਜਦੋਂ ਸੁਣ ਹਟੇ ਤਾਂ ਉਹ ਕੋਲ ਆ ਕੇ ਕਹਿਣ ਲੱਗਾ, ਸੰਤ ਜੀ, ਤੁਹਾਨੂੰ ਹੀਰ ਦੀ ਕਲੀ ਬੜੀ ਚੰਗੀ ਲੱਗੀ। ਆਪ ਕਹਿਣ ਲੱਗੇ, ਹਾਂ, ਹੀਰ ਤੇ ਰਾਂਝਾ ਦੋਵੇਂ ਆਸ਼ਿਕ ਹੋਏ ਨੇ, ਅਸੀਂ ਵੀ ਆਸ਼ਿਕ ਹਾਂ। ਉਸ ਨੇ ਸੁੱਤੇ ਸਿੱਧ ਹੀ ਪੁੱਛਿਆ, ਜੀ ਤੁਸੀਂ ਵੀ ਕਿਸੇ ਦੇ ਆਸ਼ਿਕ ਹੋ? ਕਹਿਣ ਲੱਗੇ, ਹਾਂ। ਕਹਿਣ ਲੱਗੇ, ਹਾਂ, ਅਸੀਂ ਰੱਬ ਦੇ ਆਸ਼ਿਕ ਹਾਂ, ਗੁਰੂ ਨਾਨਕ ਦੇ ਆਸ਼ਿਕ ਹਾਂ। ਇਸ ਤਰ੍ਹਾਂ ਬਚਨ ਕਰਨ ਤੋਂ ਬਾਅਦ ਉਹ ਜ਼ਿਮੀਂਦਾਰ ਹਲ ਛੱਡ ਕੇ ਕੋਲ ਆ ਗਿਆ। ਜਦੋਂ ਕੋਲ ਆਇਆ ਤਾਂ ਬਾਬਾ ਜੀ ਕਹਿਣ ਲੱਗੇ, ਤੂੰ ਘਰ ਪਹੁੰਚ। ਉਸ ਨੇ ਕਿਹਾ, ਜੀ ਮੈਂ ਘਰੋਂ ਸਵੇਰੇ ਹੀ ਆਇਆ ਹਾਂ। ਆਪ ਕਹਿਣ ਲੱਗੇ, ਤੇਰੇ ਘਰ ਬੱਚਾ ਬੱਚੀ ਹੋਣ ਵਾਲਾ ਹੈ ਨਾ, ਘਰੇ ਤੇਰੀ ਹੀ ਲੋੜ ਹੈ। ਉਹ ਹੈਰਾਨ ਹੋ ਕੇ ਕਹਿਣ ਲੱਗਾ, ਤੁਹਾਨੂੰ ਕਿਵੇਂ ਪਤਾ ਹੈ? ਬਾਬਾ ਜੀ ਚੁੱਪ ਹੀ ਰਹੇ। ਤਾਂ ਜ਼ਿਮੀਂਦਾਰ ਛੇਤੀ ਨਾਲ ਹਲ ਛੱਡ ਕੇ ਘਰ ਪਹੁੰਚ ਗਿਆ। ਉਸ ਦੀ ਘਰ ਵਾਲੀ ਨੂੰ ਕਾਫੀ ਤਕਲੀਫ ਸੀ। ਉਸ ਵੇਲੇ ਉਸ ਨੇ ਦਾਈ ਨੂੰ ਬੁਲਾ ਕੇ ਜੋ ਇਲਾਜ ਹੋ ਸਕਦਾ ਸੀ ਕੀਤਾ, ਪਰ ਜਦੋਂ ਕੁਝ ਆਰਾਮ ਨਾ ਆਇਆ ਤੇ ਤਕਲੀਫ ਵੱਧ ਗਈ, ਮਨ ਵਿੱਚ ਵਿਚਾਰ ਕੀਤੀ, ਉਹਨਾਂ ਸੰਤਾਂ ਕੋਲ ਹੀ ਚਲੀਏ। ਤਾਂ ਉਸੇ ਵੇਲੇ ਬਾਬਾ ਜੀ ਪਾਸ ਪਹੁੰਚਿਆ, ਸਾਰੀ ਤਕਲੀਫ ਦੱਸੀ। ਆਪ ਜੀ ਕਹਿਣ ਲੱਗੇ, ਅੱਛਾ ਜਾ, ਗੁਰੂ ਭਲੀ ਕਰੇਗਾ। ਉਸ ਨੂੰ ਧੀਰਜ ਨਾ ਆਵੇ। ਬਾਬਾ ਜੀ ਨੇ ਬਹੁਤ ਪਿਆਰ ਨਾਲ ਕਿਹਾ, ਹੁਣ ਤੂੰ ਘਰ ਜਾ, ਤੇਰਾ ਕੰਮ ਸ਼ੁੱਧ ਹੈ। ਸੋ ਉਹ ਤਾਂ ਤੁਰ ਪਿਆ। ਜਿਸ ਵੇਲੇ ਘਰ ਪਹੁੰਚਿਆ ਤਾਂ ਆਉਂਦੇ ਨੂੰ ਦਾਈ ਨੇ ਵਧਾਈ ਦਿੱਤੀ ਤੇ ਆਖਿਆ, ਲੜਕਾ ਹੋਇਆ ਹੈ। ਉਸ ਤੋਂ ਬਾਅਦ ਜ਼ਿਮੀਂਦਾਰ ਫਿਰ ਬਾਬਾ ਜੀ ਪਾਸ ਪਹੁੰਚਿਆ ਤੇ ਸਾਰੀ ਵਿਥਿਆ ਦੱਸੀ। ਬਾਬਾ ਜੀ ਕਹਿਣ ਲੱਗੇ, ਤੇਰਾ ਕੰਮ ਹੋ ਗਿਆ ਹੈ, ਜਾ ਮੌਜ ਕਰ। ਜੀ ਮੇਰੇ ਲਾਇਕ ਕੋਈ ਜਲ ਪਾਣੀ ਦੀ ਸੇਵਾ ਬਖਸ਼ੋ। ਬਾਬਾ ਜੀ ਕਹਿਣ ਲੱਗੇ, ਦੁੱਧ ਛਕਦੇ ਹੁੰਦੇ ਹਾਂ, ਜੇ ਤੇਰੇ ਘਰ ਹੈ ਤਾਂ ਲੈ ਆ। ਉਹ ਸੁਣ ਕੇ ਘਰ ਆਇਆ ਅਤੇ ਜਿਤਨਾ ਕੁ ਦੁੱਧ ਘਰ ਵਿੱਚੋਂ ਸਰਿਆ ਲੈ ਕੇ ਬਾਬਾ ਜੀ ਪਾਸ ਪਹੁੰਚ ਗਿਆ। ਆਪ ਜੀ ਨੇ ਦੁੱਧ ਛਕ ਲਿਆ। ਛਕਣ ਤੋਂ ਬਾਅਦ ਪੁੱਛਣ ਲੱਗੇ, ਤਾਂ ਤੇਰਾ ਕਾਰੋਬਾਰ ਕਿਹੋ ਜਿਹਾ ਚੱਲਦਾ ਹੈ? ਉਸ ਨੇ ਕਿਹਾ, ਜੀ ਮਾੜਾ ਮੋਟਾ ਹੀ ਹੈ, ਗੁਜ਼ਾਰਾ ਹੀ ਚੱਲਦਾ ਹੈ। ਆਪ ਕਹਿਣ ਲੱਗੇ, ਤਕੜਾ ਹੋ, ਹੌਸਲਾ ਕਰ, ਜਿਸ ਨੇ ਪੈਦਾ ਕੀਤਾ ਹੈ ਉਹ ਰੋਜ਼ੀ ਵੀ ਦਿੰਦਾ ਹੈ। ਉਸ ਨੇ ਬੇਨਤੀ ਕੀਤੀ, ਜੀ ਮੇਰੇ ਲਈ ਕੋਈ ਹੋਰ ਸੇਵਾ? ਆਪ ਕਹਿਣ ਲੱਗੇ, ਅਸੀਂ ਕੁਝ ਦਿਨ ਇੱਥੇ ਟਿਕਣਾ ਹੈ, ਇਸ ਕਰੀਰ ਦੇ ਆਲੇ ਦੁਆਲੇ ਸਾਨੂੰ ਇੱਕ ਛਪਰੀ ਬੰਨ੍ਹ ਦੇ। ਉਸ ਨੇ ਕੁਝ ਦਿਨਾਂ ਵਿੱਚ ਸਰ ਤੇ ਕਾਨੇ ਵਗੈਰਾ ਲਿਆ ਕੇ ਛਪਰੀ ਬੰਨ੍ਹ ਦਿੱਤੀ। ਫਿਰ ਉਸ ਨੂੰ ਕਹਿਣ ਲੱਗੇ, ਹੁਣ ਅਸੀਂ ਕੁਝ ਦਿਨ ਇਸ ਵਿੱਚ ਠਹਿਰਾਂਗੇ। ਇੱਕ ਘੜਾ ਪਾਣੀ ਦਾ ਭਰ ਕੇ ਅਤੇ ਇੱਕ ਰੋਟੀ ਸਵੇਰੇ ਦੁੱਧ ਦੇ ਨਾਲ ਲਿਆ ਦਿਆ ਕਰ, ਹੋਰ ਅੱਗੇ ਪਿੱਛੇ ਤੂੰ ਸਾਡੇ ਕੋਲ ਨਹੀਂ ਆਉਣਾ। ਤੂੰ ਪਿੰਡ ਵਿੱਚ ਸਾਡੇ ਬਾਰੇ ਕੋਈ ਗੱਲ ਨਹੀਂ ਕਰਨੀ ਹੈ। ਇਸ ਤਰ੍ਹਾਂ ਕੁਝ ਸਮਾਂ ਉਸ ਦੇ ਖੇਤ ਵਿੱਚ ਗੁਜ਼ਾਰਿਆ। ਇੱਕ ਦਿਨ ਉਹ ਜ਼ਿਮੀਂਦਾਰ ਆਪਣੇ ਘਰ ਵਿੱਚ ਪਸ਼ੂ ਬੰਨ੍ਹਣ ਲਈ ਕਿੱਲੇ ਵਾਸਤੇ ਥਾਂ ਪੁੱਟ ਰਿਹਾ ਸੀ। ਅਚਾਨਕ ਹੀ ਗੰਧਾਲਾ ਜ਼ਮੀਨ ਵਿੱਚ ਕਿਸੇ ਚੀਜ਼ ਨਾਲ ਟਕਰਾਇਆ। ਜਦੋਂ ਉਸ ਨੇ ਹੱਥ ਪਾ ਕੇ ਦੇਖਿਆ ਤਾਂ ਢੱਕਣ ਵਰਗੀ ਕੋਈ ਚੀਜ਼ ਜਾਪੀ। ਉਸ ਨੇ ਕਹੀ ਲੈ ਕੇ ਟੋਇਆ ਪੁੱਟਿਆ ਤਾਂ ਉਸ ਵਿੱਚ ਇੱਕ ਬਰਤਨ ਮਿਲਿਆ ਜਿਸ ਵਿੱਚ ਰੁਪਏ ਸਨ। ਘਰ ਵਿੱਚ ਬੜੀ ਖੁਸ਼ੀ ਹੋਈ। ਜਦੋਂ ਅਗਲੇ ਦਿਨ ਸਵੇਰੇ ਬਾਬਾ ਜੀ ਪਾਸ ਰੋਟੀ ਤੇ ਦੁੱਧ ਲੈ ਕੇ ਗਿਆ ਤਾਂ ਬਾਬਾ ਜੀ ਨੇ ਪੁੱਛਿਆ, ਬਈ ਮੁੰਡੇ ਦਾ ਨਾਮ ਕੀ ਰੱਖਿਆ ਹੈ? ਉਸ ਨੇ ਕਿਹਾ, ਤੁਸੀਂ ਹੀ ਰੱਖ ਦਿਓ।
ਆਪ ਕਹਿਣ ਲੱਗੇ, ਮੁੰਡੇ ਦਾ ਨਾਮ ਤਾਂ ਅਸੀਂ ਕੱਲ੍ਹ ਹੀ ਰੱਖ ਦਿੱਤਾ ਸੀ, ਜਦੋਂ ਤੈਨੂੰ ਰੁਪਈਏ ਲੱਭੇ ਸਨ ਉਦੋਂ ਰੱਖਿਆ ਹੈ। ਉਸ ਨੇ ਹੈਰਾਨ ਹੋ ਕੇ ਪੁੱਛਿਆ, ਜੀ ਉਦੋਂ ਕਿਹੜਾ ਨਾਮ ਰੱਖਿਆ ਹੈ? ਆਪ ਕਹਿਣ ਲੱਗੇ, ਜਿਸ ਦੇ ਆਏ ਤੋਂ ਧਨ ਆ ਗਿਆ ਹੈ। ਇਹ ਗੱਲ ਸੁਣ ਕੇ ਉਸ ਨੇ ਹੱਥ ਜੋੜ ਕੇ ਨਮਸਕਾਰ ਕੀਤੀ ਤਾਂ ਆਪ ਬੋਲੇ, ਅੱਛਾ, ਹੁਣ ਸਾਡੀ ਤਿਆਰੀ ਹੈ। ਉਸ ਨੇ ਕਿਹਾ, ਕੁਝ ਦਿਨ ਤਾਂ ਹੋਰ ਠਹਿਰੋ। ਪਰ ਆਪ ਬੋਲੇ, ਹੁਣ ਨਹੀਂ ਰਹਿਣਾ, ਤੂੰ ਲੋਕਾਂ ਕੋਲ ਗੱਲ ਕਰੇਂਗਾ, ਲੋਕ ਸਾਨੂੰ ਆ ਕੇ ਔਖੇ ਕਰਨਗੇ। ਤੇਰਾ ਕੰਮ ਹੋ ਗਿਆ ਹੈ, ਹੁਣ ਸਭ ਠੀਕ ਹੈ। ਇਸ ਦਾ ਅਗਲਾ ਪ੍ਰਸੰਗ ਕਿਸੇ ਹੋਰ ਥਾਂ ਆਵੇਗਾ। ਸਾਖੀ ਉਨੱਤੀਵੀਂ, ਸੰਤ ਜਨ ਤੇ ਸੱਚੇ ਨਾਮ ਦੀ ਵਡਿਆਈ। ਇਹਨਾਂ ਦਿਨਾਂ ਵਿੱਚ ਜਦੋਂ ਆਪ ਬਾਹਰ ਹੀ ਵਿਚਰ ਰਹੇ ਸਨ, ਕਈ ਪ੍ਰਕਾਰ ਦੇ ਮਤ ਮਤਾਂਤਰਾਂ ਦੇ ਸੰਤ ਮਹਾਤਮਾ ਨਾਲ ਮਿਲਾਪ ਹੁੰਦਾ ਰਿਹਾ। ਕਿਸੇ ਸਮੇਂ ਭਾਈਆਂ ਨਾਲ ਵਿਚਾਰ ਵੀ ਹੋਈਆਂ। ਉਹਨਾਂ ਵਿੱਚੋਂ ਕੁਝ ਇਉਂ ਹਨ। ਇੱਕ ਵਾਰ ਦੋ ਸਾਧੂ ਚੰਗੇ ਵਿਦਵਾਨ ਅਤੇ ਸਾਧਨਾ ਕਰਨ ਵਾਲੇ ਆਪ ਨੂੰ ਮਿਲੇ। ਉਹਨਾਂ ਨੇ ਬਾਬਾ ਜੀ ਦਾ ਸਰੀਰਕ ਪਹਿਰਾਵਾ ਦੇਖਿਆ, ਪਰ ਕੋਈ ਨਿਸ਼ਚਾ ਨਾ ਕਰ ਸਕੇ ਕਿ ਇਹ ਕਿਸ ਭੇਖ ਵਿੱਚੋਂ ਹਨ। ਜਦੋਂ ਬੈਠਣ ਦਾ ਤਰੀਕਾ ਵੇਖਿਆ, ਕੋਈ ਚੌਂਕੜਾ ਨਹੀਂ ਮਾਰਨਾ, ਜਿਵੇਂ ਬੈਠੇ ਹਨ ਉਸੇ ਤਰ੍ਹਾਂ ਹੀ ਬੈਠੇ ਰਹਿਣਾ। ਅਖੀਰ ਬਹੁਤ ਸੋਚਣ ਵਿਚਾਰਨ ਤੋਂ ਬਾਅਦ ਉਹਨਾਂ ਨੇ ਆਪ ਹੀ ਪੁੱਛ ਲਿਆ ਕਿ ਮਹਾਰਾਜ, ਆਪ ਜੀ ਕਿਸ ਪੰਥ, ਕਿਸ ਮਤ ਦੇ ਧਾਰਨੀ ਹੋ? ਉੱਤਰ ਵਿੱਚ ਆਪ ਨੇ ਦੱਸਿਆ, ਅਸੀਂ ਨਾਨਕ ਪੰਥੀ ਹਾਂ, ਗੁਰੂ ਨਾਨਕ ਮਤ ਦੇ ਧਾਰਨੀ। ਸਾਧੂਆਂ ਨੇ ਫਿਰ ਪ੍ਰਸ਼ਨ ਕੀਤਾ ਕਿ ਕੋਈ ਸਾਧਨਾ ਵੀ ਕਰਦੇ ਹੋ? ਆਪ ਕਹਿਣ ਲੱਗੇ, ਨਾਮ ਜਪਦੇ ਹਾਂ, ਇਹੋ ਸਾਧਨ ਹੈ। ਫਿਰ ਉਹਨਾਂ ਨੇ ਪ੍ਰਸ਼ਨ ਕੀਤਾ, ਕੋਈ ਯੋਗ ਸਾਧਨ, ਕਰਮ ਕਾਂਡ, ਕੋਈ ਵਿਚਾਰ, ਕਿਸੇ ਪਾਸੇ ਪ੍ਰਵਿਰਤੀ ਹੈ? ਯੋਗ ਆਦਿਕ ਸਾਧਨਾ ਬਿਨਾਂ ਸਰੀਰਕ ਸ਼ੁੱਧੀ ਨਹੀਂ ਹੁੰਦੀ ਅਤੇ ਸਰੀਰ ਦੀ ਸ਼ੁੱਧਤਾ ਬਗੈਰ ਧਿਆਨ ਨਹੀਂ ਟਿਕਦਾ, ਧਿਆਨ ਬਿਨਾਂ ਕੁਝ ਜਾਣਿਆ ਨਹੀਂ ਜਾਂਦਾ। ਆਪ ਬੋਲੇ, ਸਭ ਸਾਧਨਾ ਤੋਂ ਸ਼੍ਰੋਮਣੀ ਸਾਧਨ ਨਾਮ ਹੈ। ਵੇਦ, ਸ਼ਾਸਤਰ, ਪੁਰਾਣ ਸਭ ਆਪਣੇ ਆਪਣੇ ਥਾਂ ਤੇ ਹਨ। ਸਰਬ ਸ਼੍ਰੋਮਣੀ ਸ੍ਰੀ ਪ੍ਰਭੂ ਦਾ ਨਾਮ ਹੈ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਡਟੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ।
ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੈ ਹੋਰ, ਨਾਨਕ ਜਮਪੁਰ ਬੱਧੇ ਮਾਰੀਐ ਜਿਉ ਸੰਨੀ ਉਪਰ ਚੋਰ। ਮਹਾਤਮਾ ਨੇ ਕਿਹਾ, ਕਰਮ ਤਾਂ ਕਰਨਾ ਹੀ ਪੈਂਦਾ ਹੈ, ਚਾਹੇ ਕਿਸੇ ਵੀ ਪ੍ਰਕਾਰ ਦਾ ਹੋਵੇ। ਆਪ ਜੀ ਬੋਲੇ, ਕੇਵਲ ਨਿਸ਼ਕਾਮ ਕਰਨਾ ਹੈ, ਸਭ ਕੁਝ ਪਰਮੇਸ਼ਵਰ ਨਿਮਿਤ ਕਰਨਾ ਹੈ। ਕਰਮ ਕਰਤ ਹੋਵੇ ਨਿਹਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਬਾਬਾ ਜੀ ਨੇ ਬਚਨ ਕੀਤਾ, ਦੋ ਪ੍ਰਕਾਰ ਦੇ ਕਰਮ ਹਨ, ਇੱਕ ਨਖਿੱਧ ਕਰਮ, ਨਾ ਕਰਨ ਯੋਗ ਕਰਮ, ਦੂਜਾ ਸ਼ੁਭ ਕਰਮ, ਕਰਨ ਵਾਲਾ ਕਰਮ। ਸ਼ੁਭ ਕਰਮ ਵੀ ਚਾਰ ਕਿਸਮ ਦੇ ਹਨ। ਪਹਿਲਾ ਨਿਤ ਕਰਮ, ਨਿਤਾ ਪ੍ਰਤੀ ਕਰਨ ਵਾਲਾ। ਦੂਜਾ ਨਮਿਤ ਕਰਮ, ਕਿਸੇ ਵਿਸ਼ੇਸ਼ ਸਮੇਂ ਨੂੰ ਮੁੱਖ ਕਰਕੇ ਕੀਤਾ ਕਰਮ। ਤੀਜਾ ਕਾਮਯ ਕਰਮ, ਕਿਸੇ ਕਾਮਨਾ ਪ੍ਰਤੀ ਕੀਤਾ ਕਰਮ। ਚੌਥਾ ਪ੍ਰਸ਼ਾਸਤ ਕਰਮ, ਗਲਤੀ ਹੋਣ ਤੇ ਪਸ਼ਚਾਤਾਪ ਲਈ ਕੀਤਾ ਕਰਮ। ਇਸ ਨੂੰ ਵਿਚਾਰ ਕੇ ਦੇਖੋ, ਇਹ ਕਰਮ ਸਭ ਜਨਮ ਦੇਣ ਵਾਲੇ ਹਨ, ਪਰ ਚਿੱਤ ਦੀ ਸ਼ੁੱਧੀ ਵਾਸਤੇ ਨਿਸ਼ਕਾਮ ਕਰਮ ਕਰੇ ਫਿਰ ਤਾਂ ਠੀਕ ਹੈ। ਜੇ ਇਹਨਾਂ ਕਰਮਾਂ ਨੂੰ ਹੀ ਸਭ ਕੁਝ ਸਮਝ ਕੇ ਇਹਨਾਂ ਵਿੱਚ ਹੀ ਦਿਨ ਰਾਤ ਲੱਗਾ ਰਹੇ ਤਾਂ ਕੋਟ ਕਰਮ ਬੰਧਨ ਕਾ ਮੂਲ, ਕੋਟ ਕਰਮ ਕਰੈ ਹਉ ਧਾਰੇ, ਸ਼ਰਮ ਪਾਵੇ ਸਗਲੇ ਬਿਰਥਾਰੇ। ਜੀਵ ਕਰਮ ਕਰਕੇ ਜਨਮ ਮਰਨ ਦੁੱਖ ਸੁੱਖ ਨੂੰ ਭੋਗਦਾ ਹੈ, ਬੰਧਨਾਂ ਵਿੱਚ ਫਸਿਆ ਰਹਿੰਦਾ ਹੈ। ਬ੍ਰਹਮ ਗਿਆਨੀ ਬ੍ਰਹਮ ਦਾ ਬੇਤਾ ਹੋ ਜਾਣ ਕਰਕੇ ਕਰਮਾਂ ਦਾ ਤਿਆਗ ਕਰਕੇ ਇਹ ਅਵਸਥਾ ਪਾ ਲੈਂਦਾ ਹੈ। ਫਿਰ ਦੂਸਰਾ ਸਾਧੂ ਬੋਲਿਆ, ਜੀ ਵਿਚਾਰ ਤਾਂ ਆਪ ਜੀ ਦੀ ਠੀਕ ਹੈ। ਮੇਰੇ ਵਿਚਾਰ ਵਿੱਚ ਤਾਂ ਇਉਂ ਹੈ, ਸਾਧੂ ਕੋਲ ਕੋਈ ਸ਼ਕਤੀ ਸਿੱਧੀ ਹੋਵੇ ਤਾਂ ਦੁਨੀਆ ਵੀ ਸਤਿਕਾਰ ਕਰਦੀ ਹੈ, ਚੰਗਾ ਸਮਝਦੀ ਹੈ, ਨਹੀਂ ਤਾਂ ਕੋਈ ਪਰਵਾਹ ਨਹੀਂ ਕਰਦਾ। ਯੋਗ ਸਾਧਨਾ ਆਦਿਕ ਬਿਨਾਂ ਰਿੱਧੀ ਸਿੱਧੀ ਦੀ ਪ੍ਰਾਪਤੀ ਨਹੀਂ ਹੁੰਦੀ। ਆਪ ਜੀ ਨੇ ਉੱਤਰ ਵਿੱਚ ਕਿਹਾ, ਜੇ ਪਰਮੇਸ਼ਵਰ ਤੇ ਭਰੋਸਾ ਕਰਕੇ ਉਸ ਦੇ ਨਾਮ ਵਿੱਚ ਲੱਗ ਜਾਏ, ਆਪਣੀ ਸਭ ਜ਼ਿੰਮੇਵਾਰੀ ਉਸ ਉੱਤੇ ਛੱਡ ਦੇਵੇ ਅਤੇ ਆਪਣਾ ਆਪ ਉਸ ਨੂੰ ਅਰਪਣ ਕਰ ਦੇਵੇ, ਤਾਂ ਸਮਰੱਥ ਵਾਹਿਗੁਰੂ ਆਪਣੇ ਸੇਵਕ ਦੀ ਲਾਜ ਪਤ ਸਭ ਥਾਂ ਤੇ ਆਪ ਹੀ ਰੱਖਦਾ ਹੈ। ਜੋ ਰਿੱਧੀਆਂ ਸਿੱਧੀਆਂ ਤੇ ਸ਼ਕਤੀਆਂ ਨੂੰ ਪ੍ਰਾਪਤ ਕਰਨ ਵਿੱਚ ਲੱਗਾ ਰਹਿੰਦਾ ਹੈ, ਉਹ ਉਸ ਵੱਲੋਂ ਤਾਂ ਦੂਰ ਹੀ ਦੂਰ ਚਲਾ ਜਾਂਦਾ ਹੈ, ਇਹਨਾਂ ਸ਼ਕਤੀਆਂ ਵਿੱਚ ਹੀ ਫਸ ਜਾਂਦਾ ਹੈ। ਵੱਡੀ ਤੋਂ ਵੱਡੀ ਤਾਕਤ ਹਾਸਲ ਕਰਕੇ ਵੀ ਮਨ ਵਿੱਚ ਸੁੱਖ ਸ਼ਾਂਤੀ ਨਹੀਂ ਆਉਂਦੀ।
ਜੇ ਕੋਈ ਬੰਦਾ ਆਕਾਸ਼ ਦੀਆਂ ਉਡਾਰੀਆਂ ਵੀ ਲਗਾ ਲਵੇ, ਬੜੀਆਂ ਬੜੀਆਂ ਸ਼ਕਤੀਆਂ ਤਾਕਤਾਂ ਵੀ ਪ੍ਰਾਪਤ ਕਰ ਲਵੇ, ਪਰ ਨਾਮ ਤੋਂ ਬਗੈਰ ਯੋਗ ਸਾਧਨਾ ਰਾਹੀਂ ਉਹ ਮੁਕਤ ਨਹੀਂ ਹੋ ਸਕਦਾ। ਮੁਕਤੀ ਕੇਵਲ ਨਾਮ ਵਿੱਚ ਹੈ, ਕਿਉਂਕਿ ਹੁਣ ਸਮਾਂ ਕਲਯੁਗ ਦਾ ਹੈ। ਇਹ ਸਿਫਤਾਂ ਨਾਮ ਵਿੱਚ ਹੀ ਹਨ। ਨਾਮ ਵਿੱਚ ਲਿਵ ਜੋੜ ਕੇ ਸਦੀਵ ਕਾਲ ਮਨ ਨੂੰ ਆਨੰਦ ਹੀ ਆਨੰਦ ਹੈ। ਉੱਠਦਿਆਂ ਬਹਿੰਦਿਆਂ ਨਾਮ ਜਪਣ ਵਿੱਚ ਲੀਨ ਰਹਿਣਾ, ਇਹੀ ਧਿਆਨ ਹੈ, ਧਾਰਨਾ ਹੈ ਅਤੇ ਸਮਾਧੀ ਹੈ। ਨਿਮਖ ਮਾਤਰ ਵੀ ਓਨਾ ਸਮਾਂ ਜਿਤਨਾ ਇੱਕ ਵਾਰ ਅੱਖ ਖੋਲ੍ਹਣ ਨੂੰ ਲੱਗਦਾ ਹੈ, ਉਸ ਨੂੰ ਨਿਮਖ ਕਿਹਾ ਹੈ। ਨਿਮਖ ਮਾਤਰ ਵੀ ਨਾਮ ਨੂੰ ਨਹੀਂ ਵਿਸਾਰਨਾ। ਦਿਨ ਰਾਤੀ ਆਰਾਧੋ ਪਿਆਰੋ, ਨਿਮਖ ਨ ਕੀਜੈ ਢੀਲਾ। ਸੋ ਬਾਬਾ ਜੀ ਨੇ ਇਸ ਤਰ੍ਹਾਂ ਨਾਮ ਦਾ ਮਹੱਤਵ ਦੱਸ ਕੇ ਉਹਨਾਂ ਦੇ ਮਨ ਦੇ ਸੰਸੇ ਦੂਰ ਕੀਤੇ। ਉਹ ਬੜੇ ਪ੍ਰਸੰਨ ਹੋਏ ਅਤੇ ਬੋਲੇ, ਮਹਾਰਾਜ, ਆਪ ਦੇ ਬਚਨ ਯਥਾਰਥ ਹਨ। ਤੁਸੀਂ ਸਾਨੂੰ ਗੁਰੂ ਘਰ ਦਾ ਸਿਧਾਂਤ ਸਮਝਾ ਕੇ ਸਾਡੇ ਸੰਸੇ ਦੂਰ ਕਰ ਦਿੱਤੇ ਹਨ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।